ਤਾਂ ਸ਼ਬਾਜ਼ ਜੀ, ਮਸਲਾ ਹੈ ਇੱਕ ਪੰਜਾਬ ਦੀ ਬੇਟੀ ਦਾ, ਕੀ NGO ਦਾ ਰੁਖ ਹੋਏਗਾ ਅਗਲਾ? ਸ਼ਾਇਦ ਇਸ ਵਾਸਤੇ ਤੁਹਾਨੂੰ ਇੱਥੋਂ 2000 ਕਿਲੋਮੀਟਰ ਦੂਰ ਹੈਦਰਾਬਾਦ ਦੀ ਪੁਲਿਸ ਨਾਲ ਵੀ ਤਾਲਮੇਲ ਕਰਨਾ ਪਵੇ, ਇਸ ਦੇ ਸਹੁਰਾ ਪਰਿਵਾਰ ਨਾਲ ਵੀ ਕਰਨਾ ਪਵੇ। ਕੀ ਤੁਹਾਡੀ NGO ਉੱਥੋਂ ਤੱਕ ਅਪਰੋਚ ਕਰਕੇ ਇਸ ਨੂੰ ਇਸ ਦਾ ਘਰ ਵਸਾਏਗੀ?
ਜੈ ਸ਼ੰਕਰ ਜੀ, ਪੰਜਾਬ ਦੀਆਂ ਜਿੰਨੀਆਂ ਬੇਟੀਆਂ ਹੈ, ਉਹ ਸਾਡਾ ਪਰਿਵਾਰ ਹੈ, ਸਾਡੀਆਂ ਬੇਟੀਆਂ ਹੈ। ਔਰ ਜਾਗਦਾ ਜ਼ਮੀਰ ਪਹਿਲਾਂ ਵੀ ਕਈ ਜਿਹੜੇ ਬੇਟੀਆਂ ਦੇ ਹੱਲ ਹੈ, ਮਸਲੇ ਕਰਵਾਏ ਆ, SDM ਦੀਪਕ ਭਾਟੀਆ ਦਾ, ਹੋਰ ਵੀ ਕਈ ਮੈਨੂੰ ਜੇ ਹੁਣ ਅਣਗਿਣਤ ਮਸਲੇ, ਜਿੱਥੇ ਵੀ ਭੈਣ ਮੋਨਿਕਾ ਕਰਕੇ ਅਸੀਂ ਬਟਾਲੇ ਵੀ ਧਰਨੇ ਲਾਏ ਸੀ, ਔਰ ਹੋਰ ਵੀ ਅਸੀਂ ਕਈ ਮਸਲਿਆਂ ਖਿਲਾਫ ਜਿਹੜਾ ਧੀਆਂ ਦੇ ਹੱਕ ਦੀ ਆਵਾਜ਼ ਹੈ, ਅਸੀਂ ਚੁੱਕਦੇ ਹਾਂ। ਇਹ ਸਾਡੇ ਕੋਲ ਕਾਫੀ ਲੰਬੇ ਸਮੇਂ ਤੋਂ ਆ ਰਹੇ ਸੀ। ਇਹ ਮੈਡਮ ਕੰਚਨਦੀਪ ਕੌਰ ਜੀ ਔਰ ਇਹਨਾਂ ਦੇ ਪਿਤਾ ਜੀ ਮੇਰੇ ਕੋਲ ਆ ਰਹੇ ਸੀ। ਇਹਨਾਂ ਦਾ ਮੈਨੂੰ ਇਹਨਾਂ ਅੱਜ ਇੱਕ ਮੰਗ ਪੱਤਰ ਦਿੱਤਾ, ਚਿੱਠੀ ਪੱਤਰ ਦਿੱਤਾ ਹੈ ਵੀ ਇਹਨਾਂ ਤੇ ਇਹਨਾਂ ਦੇ ਸਹੁਰਾ ਪਰਿਵਾਰ ਨੇ, ਇਹਨਾਂ ਦੀ ਸੱਸ ਨੇ, ਇਹਨਾਂ ਦੇ ਸਹੁਰੇ ਨੇ, ਇਹਨਾਂ ਦੇ ਹਸਬੈਂਡ ਨੇ ਤੇ ਇਹਨਾਂ ਦੀ ਨਨਾਣ ਨੇ ਇਹਨਾਂ ਤੇ ਬੜੇ ਜ਼ੁਲਮ ਢਾਏ ਆ। ਇੱਥੋਂ ਤੱਕ ਕਿ ਜਿਹੜਾ ਇਹਨਾਂ ਨੂੰ ਵਿਆਹ ਤੇ ਇਹਨਾਂ ਦੇ ਪਰਿਵਾਰ ਨੇ ਗੋਲਡ ਪਾਇਆ ਸੀ, ਉਹ ਵੀ ਗੋਲਡ ਇਹਨਾਂ ਦੀ ਨਨਾਣ ਨੂੰ ਦੇ ਦਿੱਤਾ ਗਿਆ। ਔਰ ਇਹਨਾਂ ਕੋਲ ਉਹਦੇ ਉਚਿਤ ਐਵੀਡੈਂਸ ਹੈਗੇ ਆ, ਅਸੀਂ ਸਾਰੇ ਐਵੀਡੈਂਸ ਵੇਖੇ। ਔਰ ਇਹਨਾਂ ਸ਼ਿਕਾਇਤ ਕੀਤੀ ਪੰਜਾਬ ਪੁਲਿਸ ਦੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ। ਔਰ ਇਹਨਾਂ ਨੂੰ ਭੁੱਲਰ ਸਾਹਿਬ ਇੱਕ ਵਧੀਆ ਕਮਿਸ਼ਨਰ ਨੇ, ਬਹੁਤ ਵਧੀਆ ਸਮਾਜ ਲਈ ਕਰਦੇ ਨੇ, ਪਰ ਭੁੱਲਰ ਸਾਹਿਬ, ਜਿਹੜੇ ਥੱਲੇ ਤੁਹਾਡੇ ਅਫਸਰ ਬੈਠੇ ਆ, ਉਹ ਜਨਤਾ ਨੂੰ ਨਿਆਂ ਨਹੀਂ ਦੇ ਰਹੇ, ਜਨਤਾ ਨਾਲ ਧੱਕੇਸ਼ਾਹੀ ਕਰ ਰਹੇ ਆ। ਇਸ ਬੇਟੀ ਮੁਤਾਬਕ ਇਹ ਕਈ ਵਾਰ ਥਾਣੇ ਦੇ ਚੱਕਰ ਕੱਟਦੀ ਰਹੀ, ਪਹਿਲਾਂ ਮਹਿਲਾ ਮੰਡਲ ਦੇ ਚੱਕਰ ਕੱਟਦੀ ਰਹੀ, ਫਿਰ ADCP Parminder Kaur ਕੋਲ ਚੱਕਰ ਕੱਟਦੀ ਰਹੀ ਔਰ ਉਹਨਾਂ ਵੀ ਅੱਖਾਂ 'ਚ ਮਿੱਟੀ ਪਾਈ। ਜੇਕਰ ਇੰਜ ਹੀ ਪੰਜਾਬ ਦੀਆਂ ਧੀਆਂ ਨਾਲ ਪੰਜਾਬ ਪੁਲਿਸ ਦੇ ਅਧਿਕਾਰੀ, ਆਲਾ ਅਧਿਕਾਰੀ, ADCP rank ਇੱਕ ਬੜਾ ਵੱਡਾ ਰੈਂਕ ਹੈ, ਜੇ ADCP ਭੈਣ ਪਰਮਿੰਦਰ ਕੌਰ ਦੀ ਹੀ ਅੱਖਾਂ 'ਚ ਮਿੱਟੀ ਪਾਏਗੀ ਤੇ ਫਿਰ ਮਤਲਬ ਜਨਤਾ ਇਨਸਾਫ ਲੈਣ ਕਿੱਥੇ ਜਾਏਗੀ? ਆਮ ਤੌਰ ਤੇ ਪੰਜਾਬ ਪੁਲਿਸ ਤੇ ਉਂਗਲੀਆਂ ਉੱਠਦੀਆਂ ਪਈਆਂ। ਜੇ ਕੋਈ ਕਾਰਨ ਹੈ ਤਦ ਹੀ, ਜੇ ਕਿਤੇ ਅੱਗ ਲੱਗਦੀ ਤੇ ਧੂੰਆਂ ਤਦ ਹੀ ਨਿਕਲਦਾ ਹੈ। ਔਰ ਅੱਜ ਪੰਜਾਬ ਪੁਲਿਸ ਆਪਣੀ ਪੰਜਾਬ ਦੀ ਬੇਟੀ ਨਾਲ ਨਹੀਂ ਖਲੋਤੀ, ਉਹਨਾਂ ਜ਼ਾਲਮਾਂ ਦੇ ਨਾਲ ਖਲੋਤੀ ਹੈ ਜਿਨ੍ਹਾਂ ਇਸ ਬੇਟੀ ਤੇ ਜ਼ੁਲਮ ਕੀਤੇ ਆ, ਔਰ ਜ਼ੁਲਮ ਏਡੇ ਵੱਡੇ ਕੀਤੇ ਆ। ਅੱਜ 10 ਮਹੀਨੇ, 8 ਮਹੀਨੇ ਹੋ ਗਏ ਆ, ਇਸ ਨੂੰ ਇਸ ਬੇਟੀ ਦਾ ਨਾ ਮਿਲਣ ਦਿੱਤਾ ਜਾ ਰਿਹਾ। ਇਹਦੀ ਬੇਟੀ 10 ਸਾਲ ਦੀ ਹੈਗੀ ਏ, ਜਿਹੜੀ 9 ਮਹੀਨੇ ਮਾਂ ਦੀ ਕੁੱਖ 'ਚ ਰਹੀ, ਅੱਜ 8 ਮਹੀਨੇ ਤੋਂ ਇਸ ਬੇਟੀ ਨੂੰ ਆਪਣੀ ਬੇਟੀ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਔਰ ਇਹ ਕਿੱਡੀ ਸ਼ਰਮ ਦੀ ਗੱਲ ਹੈ ਵੀ ਅੱਜ ਜਿਹੜਾ ਸਾਡਾ ਸਮਾਜ ਹੈ, ਸ਼ਰਮਸਾਰ ਹੋ ਰਿਹਾ ਹੈ ਵੀ ਮਤਲਬ ਇੱਕ ਮਾਂ ਨੂੰ ਉਹਦੀ ਬੇਟੀ ਨਾਲ ਨਹੀਂ ਮਿਲਣ ਦਿੱਤਾ ਜਾ ਰਿਹਾ। ਮੈਂ ਮਾਣਯੋਗ ਪੁਲਿਸ ਕਮਿਸ਼ਨਰ ਨੂੰ ਇੱਕ ਬੇਨਤੀ ਕਰਦਾ ਵੀ ਤਿੰਨ ਵਾਰ ਇਹ ਬੇਟੀ ਤੇ ਇਹਦਾ ਫਾਦਰ ਸਾਹਿਬ ਤੁਹਾਡੇ ਕੋਲ ਆਏ, ਤਿੰਨ ਵਾਰ ਤੁਹਾਡੀ ਨੌਲੇਜ ਵਿੱਚ ਹੈ। ਉਸ ਤੋਂ ਇਲਾਵਾ ਕਈ ਵਾਰ ਤੁਸੀਂ ਇਹਨਾਂ ਨੂੰ ਮਿਲੇ ਨਹੀਂ, ਇਹ ਆਏ ਆ, ਤੁਸੀਂ ਉੱਥੇ ਨਹੀਂ ਸੀ ਹੋ ਸਕਦੇ ਕਿਸੇ ਕਾਰਨ ਕਰਕੇ। ਇਹ ਕਿੰਨੀ ਵਾਰ ਮਹਿਲਾ ਮੰਡਲ ਗਈ, ਕਿੰਨੀ ਵਾਰ ADCP ਕੋਲ ਗਈ ਤੇ ਇਨਸਾਫ ਫੇਰ ਨਹੀਂ ਮਿਲਿਆ। Inquiry, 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 investigation, investigation, investigation. ਕਿੰਨਾ ਚਿਰ ਤੱਕ ਇਨਵੈਸਟੀਗੇਸ਼ਨ ਹੁੰਦੀਆਂ ਰਹਿਣਗੀਆਂ? ਕਿੰਨਾ ਚਿਰ ਤੱਕ ਪੰਜਾਬ ਦੀਆਂ ਧੀਆਂ ਦੀ ਬੇਅਦਬੀ ਹੁੰਦੀ ਰਹੇਗੀ? ਸਾਰੀਆਂ ਧੀਆਂ ਸਾਂਝੀਆਂ ਹੁੰਦੀਆਂ। ਕਮਿਸ਼ਨਰ ਸਾਹਿਬ, ਇਹ ਬੇਟੀ ਨੂੰ ਹੁਣ ਇਨਸਾਫ ਲੈਣ ਵਾਸਤੇ ਤੁਸੀਂ ਕਿਹਾ ਵੀ DGP ਸਾਹਿਬ ਨੂੰ ਮੇਲ ਕਰੋ।
ਕਮਿਸ਼ਨਰ ਸਾਹਿਬ, ਤੁਹਾਡੇ ਹੁੰਦਿਆਂ DGP ਸਾਹਿਬ ਕੋਲ ਜਾਣ ਦੀ ਕੀ ਲੋੜ ਹੈ? ਤੁਸੀਂ ਸਾਡੇ ਮਾਣਯੋਗ ਹੋ, ਜੇਕਰ ਤੁਸੀਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਹੋ, ਹੋਰ ਇੰਨੇ ਮਸਲੇ ਹੱਲ ਕਰਦੇ ਹੋ, ਤੇ ਇਹ ਬੇਟੀ DGP ਸਾਹਿਬ ਕੋਲ ਕਿਉਂ ਜਾਵੇ? ਤੁਸੀਂ ਇਨਸਾਫ ਦਵੋ, ਥੱਲੇ ਅਫਸਰਾਂ ਨੂੰ ਪੁੱਛੋ ਵੀ, ਸਾਹਮਣੇ ਕਾਉਂਸਲਿੰਗ ਕਰੋ ਅਫਸਰਾਂ ਦੀ, ਬੇਟੀ ਨੂੰ ਸਾਹਮਣੇ ਬਹਾਓ, ਮੀਡੀਆ ਨੂੰ ਸਾਹਮਣੇ ਬਹਾਓ, ਦੱਸੋ ਵੀ ਇਸ ਬੇਟੀ ਦਾ ਕਸੂਰ ਕੀ ਹੈ। ਜਦੋਂ ਕਿ ਇਸ ਕੇਸ ਵਿੱਚ ਹੈਦਰਾਬਾਦ ਦੀ ਇੱਕ ਡਾਕਟਰ, ਜਿਹੜਾ ਬੇਟੀ ਦਾ ਤਸ਼ੱਦਦ ਹੋਇਆ ਹੈ, ਉਹਦੀ ਗਵਾਹੀ ਦੇ ਕੇ ਗਈ ਹੈ, ਸਾਰੇ ਸਬੂਤ ਇਹਦੇ ਕੋਲ ਹੈ, ਵੀਡੀਓਗ੍ਰਾਫੀ ਇਹਦੇ ਕੋਲ ਹੈ, ਇਹਦੇ ਨਾਲ ਮਾਰ ਕੁਟਾਈ ਹੋਈ, ਫਿਰ ਪੁਲਿਸ ਨੇ ਪਰਚਾ ਕਿਉਂ ਨਹੀਂ ਕੀਤਾ? ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਹੈਗਾ। ਅੱਜ ਇਹ ਬੇਟੀ ਜਾਗਦਾ ਜ਼ਮੀਰ ਕੋਲ ਆਈ ਹੈ, ਇਹਨਾਂ ਸਾਨੂੰ ਇੱਕ ਮੰਗ ਪੱਤਰ ਦਿੱਤਾ ਹੈ। ਜਾਗਦਾ ਜ਼ਮੀਰ ਜਿਹੜੀ ਹੈਗੀ ਹੈ, ਐਲਾਨ ਕਰਦਾ ਹੈ ਇਹਨਾਂ ਦੇ ਲੜਾਈ ਦਾ। ਅਸੀਂ ਜਲਦੀ ਹੀ ਹੈਦਰਾਬਾਦ ਜਾਵਾਂਗੇ ਆਪਣੇ ਸਾਰੇ ਸਾਥੀਆਂ ਨਾਲ, ਉੱਥੇ ਅਸੀਂ ਧਰਨੇ ਪ੍ਰਦਰਸ਼ਨ ਲਾਵਾਂਗੇ ਔਰ ਜਿਹੜਾ ਕੰਮ ਪੰਜਾਬ ਪੁਲਿਸ ਨਹੀਂ ਕਰ ਸਕੀ, ਅਸੀਂ ਇਸ ਪੰਜਾਬ ਦੀ ਬੇਟੀ ਨੂੰ ਇਨਸਾਫ ਲੈ ਕੇ ਦਾਂਗੇ।
ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਇਨਸਾਫ ਲੈਣਾ ਤਾਂ ਦੂਰ, ਕਿਸੇ ਦੀ ਸੱਚਾਈ ਦੀ ਗੱਲ ਵੀ ਸੁਣਨੀ ਪ੍ਰਸ਼ਾਸਨ ਲਈ ਇੱਕ ਟੇਢੀ ਖੀਰ ਬਣਦਾ ਜਾ ਰਿਹਾ ਹੈ। ਅੰਮ੍ਰਿਤਸਰ ਪੁਲਿਸ ਕੋਲ ਇੱਕ ਮਾਮਲਾ ਪਹੁੰਚਿਆ ਸੀ 6 ਮਹੀਨੇ ਪਹਿਲਾਂ, ਯਾਨੀ ਕਿ ਜੂਨ ਮਹੀਨੇ ਦਾ ਮਾਮਲਾ ਹੈ। ਇੱਕ ਪੰਜਾਬ ਦੀ ਧੀ ਦਾ ਜਿਹੜਾ ਉਹਨਾਂ ਘਰ ਵਸਾਉਣਾ ਸੀ, ਅਜੇ ਤੱਕ ਇਹ ਘਰ ਤਾਂ ਵਸਿਆ ਨਹੀਂ, ਉਲਟਾ ਜਿਹੜੀ ਇਹ ਬੇਟੀ ਹੈ ਪੰਜਾਬ ਦੀ, ਉਹ ਦਰ ਦਰ ਠੋਕਰਾਂ ਖਾ ਰਹੀ ਹੈ, ਇਨਸਾਫ ਲੈਣ ਲਈ ਭਟਕ ਰਹੀ ਹੈ। ਤਾਂ ਅੱਜ ਇਹ ਮਾਮਲਾ ਜਾਗਦਾ ਜ਼ਮੀਰ ਦੇ ਮੁੱਖ ਸੇਵਾਦਾਰ ਸੁਭਾਸ਼ ਸਹਿਗਲ ਕੋਲ ਪਹੁੰਚਿਆ, ਤਾਂ ਅਸੀਂ ਜਾਣਦੇ ਹਾਂ ਕਿ ਮਸਲਾ ਆਖਿਰ ਹੈ ਕੀ, ਕਿ 10 ਸਾਲ ਤੋਂ ਉੱਪਰ ਹੋ ਗਏ ਹੈ ਇਸ ਪੰਜਾਬ ਦੀ ਧੀ ਨੂੰ ਵਿਆਹੇ, ਵਿਆਹੀ ਗਈ ਹੈ ਹੈਦਰਾਬਾਦ ਵਿਖੇ, ਪੰਜਾਬ ਤੋਂ 2000 ਕਿਲੋਮੀਟਰ ਦੀ ਦੂਰੀ ਤੇ ਜਿਸ ਸ਼ਹਿਰ 'ਚ ਇਹਦੇ ਸਹੁਰਾ ਪਰਿਵਾਰ ਹੈ। ਆਖਰ ਇਹ ਅੱਜ ਇਕੱਲੀ ਇੱਥੇ ਆਪਣੇ ਮਾਪਿਆਂ ਘਰ ਰਹਿ ਰਹੀ ਹੈ। ਤਾਂ ਪੁਲਿਸ ਕੋਲ ਇਨਸਾਫ ਲੈਣ ਲਈ ਜਦ ਪਹੁੰਚੀ ਤਾਂ ਛੋਟੇ ਪੱਧਰ ਤੇ ਜਾਂਚ ਨਹੀਂ ਹੋਈ, ADCP ਪੱਧਰ ਤੱਕ ਇਸ ਨੇ ਆਪਣੀ ਫਰਿਆਦ ਦੱਸੀ, ਪਰ ਆਖਰ ਅੱਜ ਇਸ ਨੂੰ ਮੀਡੀਆ ਸਾਹਮਣੇ ਆਪਣੀ ਵਿਅਥਾ ਦੱਸਣ ਲਈ ਸਾਡੇ ਤੱਕ ਪਹੁੰਚ ਕੀਤੀ। ਤਾਂ ਜਾਣਦੇ ਹਾਂ। ਤਾਂ ਮੈਡਮ, ਕਿਸ ਤਰ੍ਹਾਂ ਦੇਖਦੇ ਕਿ ਇਹ ਜਿਹੜਾ ਮਸਲਾ ਅੱਜ ਤੁਹਾਨੂੰ ਮੀਡੀਆ ਦੀ ਜ਼ਰੂਰਤ ਪੈ ਗਈ, ਕੀ ਪੁਲਿਸ ਨੇ ਇਨਸਾਫ ਕਿਉਂ ਨਹੀਂ ਦਿੱਤਾ ਤੇ ਆਖਰ ਇਹ ਘਰੇਲੂ ਹਿੰਸਾ ਦਾ ਕੀ ਕਾਰਨ ਕਿ 11 ਸਾਲ ਸ਼ਾਦੀ ਹੋਣ ਦੇ ਬਾਅਦ ਤੁਹਾਡੇ ਸਹੁਰੇ ਪਰਿਵਾਰ ਨੇ ਤੁਹਾਨੂੰ ਦਰਕਿਨਾਰ ਕੀਤਾ?
ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬ ਦੀ ਧੀ ਹਾਂ ਤੇ ਮੇਰਾ ਵਿਆਹ 6 ਜੁਲਾਈ 2014 ਨੂੰ ਅੰਮ੍ਰਿਤਸਰ ਵਿਖੇ ਗੋਲਡਨ ਵਿਊ ਰਿਜ਼ੋਰਟ 'ਚ ਹੈਦਰਾਬਾਦ ਦੇ ਵਾਸੀ ਗੁਰਸ਼ਰਨ ਸਿੰਘ ਜੌਹਰ ਦੇ ਨਾਲ ਹੋਇਆ ਸੀ। ਤੇ ਵਿਆਹ ਤੋਂ ਬਾਅਦ ਮੈਨੂੰ ਮੇਰੇ ਸਹੁਰਾ ਸਰਦਾਰ ਕੰਵਲਜੀਤ ਸਿੰਘ ਜੌਹਰ, ਸੱਸ ਕੰਵਲਜੀਤ ਕੌਰ ਜੌਹਰ, ਨਨਾਣ ਪਵਨੀਤ ਕੌਰ ਅਤੇ ਘਰਵਾਲਾ ਗੁਰਸ਼ਰਨ ਸਿੰਘ ਨੇ ਬਹੁਤ ਜ਼ਿਆਦਾ ਪ੍ਰਤਾੜਿਤ ਕਰਨਾ ਸ਼ੁਰੂ ਕਰ ਦਿੱਤਾ ਅਤੇ ਦਹੇਜ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਤੇ ਜਦ ਮੇਰੇ ਮਾਂ-ਬਾਪ ਅਤੇ ਮੈਂ ਉਹਨਾਂ ਦੀ ਮੰਗਾਂ ਪੂਰੀਆਂ ਨਹੀਂ ਕਰ ਸਕੇ, ਤਾਂ ਉਹਨਾਂ ਨੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਅਤੇ ਮੈਨੂੰ ਕਿੰਨੀ ਵਾਰੀ ਘਰੋਂ ਵੀ ਕੱਢ ਦਿੱਤਾ। ਤੇ ਇਸ ਲਈ ਮੈਂ ਇਨਸਾਫ ਲੈਣ ਲਈ ਜਦ ਪੰਜਾਬ ਪੁਲਿਸ ਦੇ ਕੋਲ ਆਪਣੀ ਅਪੀਲ ਕੀਤੀ, ਤਾਂ ਮੈਨੂੰ ਉੱਥੋਂ ਵੀ ਇਨਸਾਫ ਨਹੀਂ ਮਿਲਿਆ ਅਤੇ ਮੈਨੂੰ ਹੁਣ ਜਾਗਦਾ ਜ਼ਮੀਰ NGO ਦੇ ਜਿਹੜੇ ਹੈੱਡ ਨੇ ਸੁਭਾਸ਼ ਸਹਿਗਲ ਜੀ ਕੋਲ ਆਪਣੀ ਫਰਿਆਦ ਲੈ ਕੇ ਆਣੀ ਪਈ।
ਤੇ ਮੈਂ ਇਹਨਾਂ ਕੋਲੋਂ ਇਨਸਾਫ ਦੀ ਮੰਗ ਕਰਦੀ ਹਾਂ।
ਆਖਿਰ ਪੁਲਿਸ ਕੋਲ ਤੁਸੀਂ ਗਏ, ਆਪਣੇ ਪਿਤਾ ਜੀ ਨੂੰ ਨਾਲ ਲੈ ਕੇ, ਹੋਰ ਵੀ ਪਰਿਵਾਰਕ ਜੀ ਨਾਲ ਗਏ ਹੋਣਗੇ। ਪੁਲਿਸ ਇਸ ਮਸਲੇ 'ਚ ਕੀ ਕਰਦੀ ਰਹੀ? ਪਰਿਵਾਰ ਨੂੰ, ਅਸਲ ਸਹੁਰਾ ਪਰਿਵਾਰ ਨੂੰ ਇੱਥੇ ਤਲਬ ਵੀ ਕੀਤਾ ਹੋਏਗਾ ਜਾਂਚ ਅਧਿਕਾਰੀ ਵੱਲੋਂ। ਉਦੋਂ ਆਪਸ 'ਚ ਬੈਠ ਕੇ ਗੱਲ ਮੁੱਕਦੀ ਨਜ਼ਰ ਕਿਉਂ ਨਹੀਂ ਸੀ ਆ ਰਹੀ? ਮਤਲਬ ਕੀ ਰਵੱਈਆ ਰਿਹਾ ਪੁਲਿਸ ਦਾ?
ਪਹਿਲੇ ਮੇਰੀ ਦਰਖਾਸਤ ਮਹਿਲਾ ਮੰਡਲ ਵਿੱਚ ASI Hardev Singh ji ਕੋਲ ਗਈ। ਉਹਨਾਂ ਨੇ ਮੇਰੇ ਸਹੁਰਾ ਪਰਿਵਾਰ ਨੂੰ ਬਿਨਾਂ ਬੁਲਾਏ ਅਤੇ ਬਿਨਾਂ ਕੌਂਸਲਿੰਗ ਕਰਵਾਏ ਹੀ ਮੇਰੀ ਫਾਈਲ ਬੰਦ ਕਰਕੇ CP office ਦੇ ਵਿੱਚ ਭੇਜ ਦਿੱਤੀ। ਅਤੇ ਜਦ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਮੈਂ ਤੇ ਮੇਰੇ ਪਿਤਾ ਜੀ ਅਸੀਂ CP office ਦੇ ਵਿੱਚ ਗਏ ਤੇ ਅਸੀਂ ਦੁਬਾਰਾ ਕਮਿਸ਼ਨਰ ਸਰ ਕੋਲ ਮੇਰੀ ਫਾਈਲ ਖੁਲਵਾਉਣ ਦੀ ਅਪੀਲ ਕੀਤੀ ਤੇ ਉਹਨਾਂ ਨੇ ਮੇਰੀ ਫਾਈਲ ADCP Parminder Kaur madam ਜੀ ਨੂੰ ਭੇਜ ਦਿੱਤੀ। ਤੇ ਜਦੋਂ ਪਰਮਿੰਦਰ ਕੌਰ ਮੈਡਮ ਜੀ ਕੋਲ ਮੈਂ ਤੇ ਮੇਰੇ ਪਿਤਾ ਜੀ ਗਏ, ਉਹਨਾਂ ਨੇ ਮੇਰੇ ਬਿਆਨ ਸੁਣੇ ਅਤੇ ਉਹਨਾਂ ਨੇ ਮੇਰੀ ਸਾਰੀ ਗੱਲ ਸੁਣ ਕੇ ਮੇਰੇ ਸਹੁਰਾ ਪਰਿਵਾਰ ਨੂੰ ਉੱਥੇ ਬੁਲਾਇਆ, ਜਿਹਦੇ ਵਿੱਚ ਸਿਰਫ ਮੇਰੇ ਸਹੁਰਾ ਅਤੇ ਮੇਰੇ ਘਰ ਵਾਲਾ ਗੁਰਸ਼ਰਨ ਸਿੰਘ ਜੌਹਰ ਹੀ ਆਏ ਅਤੇ ਕੌਂਸਲਿੰਗ ਹੋਣ ਤੋਂ ਬਾਅਦ ਵੀ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਅਤੇ ਮੇਰੀ ਫਾਈਲ ਬੰਦ ਕਰ ਦਿੱਤੀ ਗਈ। ਤੇ ਸਾਨੂੰ ਇਸ ਗੱਲ ਦਾ ਪਤਾ ਵੀ 10-15 ਦਿਨ ਦੇ ਬਾਅਦ ਚੱਲਿਆ, ਜਦ ਕਿ ਇਸ ਗੱਲ ਦਾ ਪਤਾ ਮੇਰੇ ਹਸਬੈਂਡ ਗੁਰਸ਼ਰਨ ਸਿੰਘ ਜੌਹਰ ਨੂੰ ਇੱਕ ਉੱਦਣ ਹੀ ਚੱਲ ਗਿਆ ਸੀ। 4 ਅਕਤੂਬਰ ਵਾਲੇ ਦਿਨ ਹੀ ਉਹਨਾਂ ਨੂੰ ਪਤਾ ਚੱਲ ਗਿਆ ਸੀ ਕਿ ਫਾਈਲ ਬੰਦ ਹੋ ਚੁੱਕੀ ਹੈ ਅਤੇ ਉਹਨਾਂ ਨੇ ਇਸ ਗੱਲ ਦਾ ਸਟੇਟਸ WhatsApp ਦੇ ਉੱਤੇ ਲਾ ਕੇ ਇਸ ਗੱਲ ਦਾ ਪ੍ਰੂਫ ਵੀ ਦਿੱਤਾ।
ਇਹ ਸਾਰੀ ਗੱਲਬਾਤ ਤੁਸੀਂ ਮੈਡਮ ਪਰਮਿੰਦਰ ਕੌਰ ਹੋਣਾਂ ਦੇ ਧਿਆਨ ਚ ਲਿਆਂਦੀ ਕਿ ਮੈਨੂੰ ਤੁਸੀਂ 10 ਦਿਨ ਤੋਂ ਕਹਿ ਰਹੇ ਕਿ ਅਜੇ ਜਾਂਚ ਚੱਲ ਰਹੀ ਹੈ, ਦੱਸਦੇ ਆ, ਕਰਦੇ ਆ, ਪਰ ਤੁਹਾਡਾ ਉਲਟਾ ਜਿਹਦੇ ਤੇ ਸ਼ਿਕਾਇਤ ਕੀਤੀ ਸੀ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ। ਇਹ ਗੱਲ ਸਾਂਝੀ ਕੀਤੀ ਤੁਸੀਂ ਉਹਨਾਂ ਤੱਕ?
ਅਸੀਂ ਇਹ ਗੱਲ ਉਹਨਾਂ ਦੇ ਰੀਡਰ ਕੰਵਲਜੀਤ ਸਿੰਘ ਜੀ ਨੂੰ ਸਾਂਝੀ ਕੀਤੀ ਸੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਤਾਂ ਇਹ ਧਿਆਨ ਇਸ ਤੋਂ ਬਾਅਦ ਤੁਸੀਂ ਸੀਨੀਅਰ ਅਧਿਕਾਰੀ ਯਾਨੀ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਤੱਕ ਮਿਲ ਕੇ ਦੱਸੀ ਗੱਲਬਾਤ ਕਿ ਮੈਨੂੰ ਇਨਸਾਫ ਨਹੀਂ ਤੁਹਾਡੇ
ਹਾਂਜੀ, ਮੈਂ ਉਹਨਾਂ ਕੋਲ ਦੁਬਾਰਾ ਗਈ ਸੀ ਆਪਣੀ ਫਾਈਲ ਖੁਲਵਾਉਣ ਦੇ ਲਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ DGP sir ਨੂੰ ਮੇਲ ਪਾ ਦਿਓ ਤੇ ਤੁਹਾਡੀ ਫਾਈਲ ਦੁਬਾਰਾ ਖੁਲਵਾਈ ਜਾਏਗੀ, ਪਰ ਉਸ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਤਾਂ ਦੋਸਤੋ, ਦੇਖ ਲਓ ਕਿ ਇੱਕ ਦੂਸਰੇ ਦੇ ਉੱਤੇ ਜ਼ਿੰਮੇਵਾਰੀਆਂ ਤੈਅ ਹੁੰਦੀਆਂ ਨੇ, ਪਰ ਆਖਰ ਮਹਿਲਾ ਥਾਣੇ ਤੋਂ ਲੈ ਕੇ ADCP, ਜਿਹੜੀ ਕਿ ਇੱਕ ਮਹਿਲਾ ਅਧਿਕਾਰੀ ਹੈ, ਉੱਥੇ ਵੀ ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ ਜ਼ਿਲ੍ਹਾ ਪੁਲਿਸ ਮੁਖੀ ਯਾਨੀ ਕਿ ਪੁਲਿਸ ਕਮਿਸ਼ਨਰੇਟ ਦੇ ਜਿਹੜੇ ਹੈੱਡ ਨੇ, IPS ਅਧਿਕਾਰੀ, ਉੱਥੋਂ ਤੱਕ ਵੀ ਜੇ ਗੱਲ ਸਾਂਝੀ ਕੀਤੀ ਤਾਂ ਇਨਸਾਫ ਫਿਰ ਵੀ ਨਹੀਂ ਮਿਲਿਆ। ਅੱਗੇ ਜਿਹੜੀ ਗੱਲ DGP ਤੱਕ ਕਹੀ ਜਾ ਰਹੀ ਹੈ, ਬਸ ਇਸ ਤਰ੍ਹਾਂ ਹੀ ਇਨਸਾਫ, justice delay is justice denied, ਮਤਲਬ ਕਿ ਦੇਰ ਕਰ ਦਿੱਤਾ ਜਾਂਦਾ ਹੈ ਇਨਸਾਫ ਲੈਣ ਲਈ ਤਾਂ ਕਿ ਬੰਦਾ ਥੱਕ ਹਾਰ ਕੇ ਘਰ ਬਹਿ ਜੇ, ਕਿਸੇ ਪਾਸੇ ਜੋਗਾ ਨਾ ਰਵੇ। ਤਾਂ ਇਸ ਤੋਂ ਬਾਅਦ ਜਾਗਦਾ ਜ਼ਮੀਰ ਦੇ ਜਿਹੜੇ ਸੇਵਾਦਾਰ ਨੇ ਸੁਭਾਸ਼ ਸਹਿਗਲ, ਉਹਨਾਂ ਦਾ ਵੀ ਅਸੀਂ ਪੱਖ ਜਾਣਦੇ ਕਿ ਬੱਚੀ ਨੇ ਕੀ ਗੱਲਾਂ ਬਾਤਾਂ ਸੀ ਤੇ ਉਹਨਾਂ ਦਾ ਅੱਗੋਂ ਜਿਹੜਾ NGO ਹੈ ਉਹਦਾ ਕੀ ਅਗਲਾ ਰੁਖ ਹੋਏਗਾ ਕਿ ਇਸ ਨੂੰ ਇਨਸਾਫ ਦਿਵਾਇਆ ਜਾਏ, ਇਸ ਦਾ ਘਰ ਵਸਾਇਆ ਜਾਵੇ।